ਇਹ ਗੰਨੇ ਪਿੰਡ ਦੇ ਵਿੱਚ ਜਿਹੜਾ ਹੈਗਾ ਵਾ, ਇੱਥੇ ਕਾਫੀ ਪਹਿਲਾਂ ਸਮਗਲਰਾਂ ਦਾ ਬੋਲਬਾਲਾ ਰਿਹਾ ਔਰ ਸਾਡੇ ਕੋਲ ਇਨਪੁਟਸ ਆਉਂਦੀਆਂ ਰਹਿੰਦੀਆਂ ਵੀ ਇੱਥੇ ਕਿੱਥੇ ਕਿੱਥੇ ਨਸ਼ਾ ਤਸਕਰੀ ਜ਼ਿਆਦਾ ਚੱਲਦੀ ਹੈ।
ਜੀ।
ਸੋ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ, ਸਾਡੇ ਡੀਜੀਪੀ ਗੌਰਵ ਯਾਦਵ ਜੀ ਔਰ ਇੱਕ ਸਾਰੇ ਜਿੰਨੇ ਵੀ ਸਾਡੇ ਆਪਰੇਸ਼ਨਸ ਦੇ ਨਾਲ senior D special D G law and order ਔਰ ਉਸ ਲੈਵਲ ਤੇ ਅਫਸਰ, ਅੱਜ ਅਸੀਂ ਸਾਰੇ ਪੰਜਾਬ ਦੇ ਵਿੱਚ ਪਲਾਨ ਕਰਕੇ ਜਿਹੜੇ ਜਿਹੜੇ ਸਾਡੇ ਹੌਟ ਸਪੌਟਸ ਹੈਗੇ ਆ, ਜਿੱਥੇ ਨਸ਼ਾ ਤਸਕਰੀ ਜਾਂ ਨਸ਼ਾ ਜਿਹੜਾ ਹੈਗਾ ਵਾ ਉਹ ਜ਼ਿਆਦਾ ਵਿਕਦਾ, ਉਹ ਉਹ ਸਾਰੀ ਜਗ੍ਹਾ ਦੇ ਉੱਤੇ ਅਸੀਂ ਸਰਪ੍ਰਾਈਜ਼ ਜਿਹੜੀ ਹੈਗੇ ਸਰਚ ਅਭਿਆਨ ਚਲਾਏ ਆ, ਜਿਹਨੂੰ ਕਾਸੋ ਕਿਹਾ ਜਾਂਦਾ। ਔਰ ਇਹਦੇ ਵਿੱਚ ਅਸੀਂ ਮੈਕਸਿਮਮ ਜਿਹੜੇ ਸ਼ੱਕੀ ਪੁਰਸ਼ ਆ ਉਹਨਾਂ ਨੂੰ ਰਾਉਂਡ ਅਪ ਵੀ ਕਰ ਰਹੇ ਹਾਂ ਔਰ ਜਿਨ੍ਹਾਂ ਦੇ ਉੱਤੇ ਦੋ ਦੋ ਮੁਕੱਦਮੇ ਦਰਜ ਨੇ ਉਹਨਾਂ ਸਾਰਿਆਂ ਦੇ ਡੋਜ਼ੀਅਰ ਤਿਆਰ ਕੀਤੇ ਜਾ ਰਹੇ ਆ। ਔਰ ਜਿਹੜੇ ਜਿਹੜੇ ਵੀ ਇਹਨਾਂ ਦੀਆਂ ਵਾਹੀਕਲਸ ਹੈਗੇ ਆ, ਅਸੀਂ ਮੈਕਸਿਮਮ ਇਹਨਾਂ ਦੇ ਘਰਾਂ 'ਚ ਜਿਹੜੀਆਂ ਗੱਡੀਆਂ ਖੜੀਆਂ ਨੇ, ਮੋਟਰਸਾਈਕਲ ਖੜੇ ਆ, ਟਰੈਕਟਰ ਖੜੇ ਆ, ਉਹ ਸਾਰੇ ਅਸੀਂ ਲੈ ਕੇ ਜਾਵਾਂਗੇ, ਉਹਨਾਂ ਨੂੰ ਵੈਰੀਫਾਈ ਕਰਾਂਗੇ ਉਹਨਾਂ ਦੇ ਕਾਗਜ਼ਾਂ ਤੋਂ। ਔਰ ਜਿਹੜਾ ਜਿਹੜਾ ਵੀ ਵਾਹੀਕਲ ਚੋਂ ਚੋਰੀ ਦਾ ਪਾਇਆ ਗਿਆ ਔਰ ਜਿਹੜੇ ਘਰ ਦੇ ਵਿੱਚੋਂ ਉਹਨੂੰ ਅਸੀਂ ਲੈ ਕੇ ਜਾ ਰਹੇ ਹਾਂ ਰਾਉਂਡ ਅਪ ਕਰਕੇ, ਔਰ ਉਹਨਾਂ ਦੇ ਉੱਤੇ ਅਸੀਂ ਇਹਦੇ ਮੁਕੱਦਮੇ ਦਰਜ ਕਰਾਂਗੇ। ਗਜ਼ਟਿਡ ਅਫਸਰ ਇਹਨਾਂ ਸਾਰੇ ਕਾਗਜ਼ਾਂ ਦੀ ਵੈਰੀਫਿਕੇਸ਼ਨ ਕਰਨਗੇ ਔਰ ਐਸਪੀਡੀ ਜਿਹੜੇ ਹੈਗੇ ਆ ਜਲੰਧਰ ਰੂਰਲ ਦੇ, ਉਹਨਾਂ ਦੀ ਸੁਪਰਵਿਜ਼ਨ 'ਚ ਜਿੰਨੇ ਵੀ ਇਹ ਸ਼ੱਕੀ ਜਾਂ ਪੁਰਾਣੇ ਕ੍ਰਿਮੀਨਲਸ ਹੈਗੇ ਆ ਉਹਨਾਂ ਦੇ ਡੋਜ਼ੀਅਰਸ ਤਿਆਰ ਕੀਤੇ ਜਾਣਗੇ। ਕਿਸੇ ਵੀ ਹਾਲਤ ਦੇ ਵਿੱਚ ਨਸ਼ੇ ਨੂੰ ਇੱਥੇ ਪਨਪਣ ਨਹੀਂ ਦਿੱਤਾ ਜਾਊਗਾ। ਜਲੰਧਰ ਰੇਂਜ ਦੇ ਵਿੱਚ ਐਸਐਸਪੀ ਜਲੰਧਰ ਰੂਰਲ ਵੀ ਇੱਥੇ ਨੇ ਔਰ ਬਾਕੀ ਦੇ ਜਿਹੜੇ ਰੇਂਜ ਦੇ ਐਸਐਸਪੀ ਕਪੂਰਥਲਾ, ਐਸਐਸਪੀ ਹੁਸ਼ਿਆਰਪੁਰ, ਉਹ ਵੀ ਲੀਡ ਕਰ ਰਹੇ ਨੇ ਆਪਣੇ ਆਪਣੇ ਡਿਸਟ੍ਰਿਕਟਸ ਦੇ ਵਿੱਚ ਇਹ ਜਿਹੜੇ ਕਾਸੋ ਆਪਰੇਸ਼ਨਸ ਆ ਉਹਨਾਂ ਨੂੰ ਮੈਕਸਿਮਮ ਰਿਕਵਰੀਜ਼ ਕੀਤੀਆਂ ਜਾਣਗੀਆਂ ਔਰ ਇਹਨੂੰ ਟੋਟਲ ਇਹਦੀ ਇਹਦਾ ਇਹਦੀ ਜੜ੍ਹ ਨਾਸ ਕੀਤੀ ਜਾਊਗੀ ਚਿੱਟੇ ਦੀ। ਔਰ ਕਿਸੇ ਨੂੰ ਵੀ ਇਹੋ ਜਿਹਾ ਬੰਦਾ ਜਿਹੜਾ ਇਨਵੋਲਵਡ ਹੈ ਇਹਦੇ ਵਿੱਚ, ਭਾਵੇਂ ਉਹ ਪੁਲਿਸ ਅਫਸਰ ਆ, ਭਾਵੇਂ ਉਹ ਕੋਈ ਪਬਲਿਕ ਰਿਪਰੈਜ਼ੈਂਟੇਟਿਵ ਆ, ਵਟਐਵਰ ਜਿਹੜਾ ਮਰਜ਼ੀ ਹੋਵੇ, ਅਸੀਂ ਕਿਸੇ ਨੂੰ ਬਖਸ਼ਾਂਗੇ ਨਹੀਂ। ਔਰ ਜੋ ਵੀ ਸਾਨੂੰ ਪਤਾ ਲੱਗਾ ਕਿਸੇ ਦੀ ਵਿੱਚ ਸ਼ਮੂਲੀਅਤ ਹੈਗੀ ਆ, ਉਹਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਿਆ ਜਾਊ।
ਰਿਕਵਰੀ ਦੇ ਵਿੱਚ ਕੁਝ ਮਿਲਿਆ ਵੀ ਆ, ਬਰਾਮਦ ਹੋਇਆ ਕੁਝ?
ਅਜੇ ਸਰਚ ਅਭਿਆਨ ਸਾਡਾ ਚੱਲ ਰਿਹਾ ਔਰ ਐਂਡ 'ਚ ਜਾ ਕੇ ਜਿਹੜੀਆਂ ਹੈਗੀਆਂ ਵੀ ਕੀ ਕੀ ਰਿਕਵਰੀਜ਼ ਹੁੰਦੀਆਂ ਨੇ ਔਰ ਉਹਨਾਂ ਦਾ ਕਿਹੜਾ ਕਿਹੜਾ ਸੋਰਸ ਹੈਗਾ ਵਾ, ਉਹ ਸਾਰਾ ਜਿਹੜਾ ਵਾ ਵੱਖਰੇ ਤੌਰ ਤੇ ਤੁਹਾਨੂੰ ਜਿਹੜਾ ਆਪਰੇਸ਼ਨ ਖਤਮ ਹੋਣ ਤੋਂ ਬਾਅਦ ਬਰੀਫ ਕੀਤਾ ਜਾਵੇ।
ਰਿਸਰਚ ਹੂੰ ਕੁਝ ਸ਼ੱਕ ਦੇ ਆਧਾਰ ਤੇ ਜਿਹੜੇ ਲੋਕ ਵੀ ਲਾ ਕੇ ਘਰੋਂ ਫਰਾਰ ਹੋ ਗਏ ਉਹਨਾਂ ਦੇ।
ਦੇਖੋ, ਅੱਜ ਫਰਾਰ ਹੋ ਗਏ ਆ, ਅਸੀਂ ਉਹਨਾਂ ਦੇ ਬਿਲਕੁਲ ਉਹਨਾਂ ਤੇ ਅੱਖ ਰੱਖਾਂਗੇ ਔਰ ਉਹਨਾਂ ਦੇ ਜਿੱਥੇ ਜਿੱਥੇ ਵੀ ਹੋਊਗੇ ਉਹਨਾਂ ਦੇ ਘਰਾਂ ਦੀ ਸਰਚ ਕਰਾਂਗੇ। ਜਿਹੜੇ ਮੋਹਤਬਰ ਬੰਦੇ ਨਾਲ ਆ, ਕੋਈ ਪਿੰਡ ਦਾ ਨੰਬਰਦਾਰ ਆ, ਸਰਪੰਚ ਆ, ਮੈਂਬਰ ਪੰਚਾਇਤ ਆ, ਉਹਨੂੰ ਲੈ ਕੇ ਉਹਨਾਂ ਘਰਾਂ ਨੂੰ ਖੁਲ੍ਹਾ ਕੇ ਉਹਦੀ ਸਰਚ ਕੀਤੀ ਜਾਊਗੀ, ਉਹਦੀ ਵੀਡੀਓਗ੍ਰਾਫੀ ਕੀਤੀ ਜਾਊਗੀ। ਔਰ ਜੇ ਉਹਦੇ ਚੋਂ ਕੋਈ ਸਾਨੂੰ ਇਹੋ ਜਿਹੀ ਚੀਜ਼ ਮਿਲਦੀ ਆ ਜਿਹੜੀ ਕਿ ਅਪਮਾਨਜਨਕ ਹੈਗੀ ਆ, ਅਕੋਰਡਿੰਗਲੀ ਉਹਦੇ ਤੇ ਸਖਤ ਕਾਰਵਾਈ ਕਰਾਂਗੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।